ਨਾ ਓਏ ਓਏ ਓਏ, ਉਹਨੂੰ ਚੱਲ ਚੱਲੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਸਵਾਗਤ ਕਰਦੇ ਤੁਹਾਡਾ ਇਹਦੇ ਨਵੇਂ vlog ਤੇ ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਹ ਹੈਗੀ ਹੈ Jasleen. ਅੱਜ ਤੇ ਥੋੜਾ ਮੌਸਮ ਠੰਡਾ ਹੋਇਆ, ਬੱਦਲ ਬੁੱਦਲ ਜਿਹੇ ਹੋਏ ਆ ਤੇ ਪਰ ਇਹ ਵੀ ਹੁਣ ਤੇ ਗਰਮੀ ਜਿਹੀ ਵੀ ਲੱਗੀ ਜਾਂਦੀ ਆ। ਪੱਖੀ ਝੱਲਣ ਦੇ ਮੰਮੀ ਇੱਧਰ। ਇੱਧਰ ਵੇਖੋ ਹੁਣ। ਦੀਦੀ ਕੀ ਕਹਿੰਦੀ ਆ? ਦੀਦੀ ਕੀ ਕਹਿੰਦੀ ਆ? ਦੀਦੀ ਕਹਿੰਦੀ ਮੈਂ ਚਲਾਉਣਾ। ਦੀਦੀ ਆ ਤੇਰਾ ਹੀ ਆ, ਆ ਤੇਰਾ ਵਾ, ਉਹਦਾ ਵਾ। ਉਹ ਕਿਹੜਾ ਹੋਣਾ ਚਲਾਉਣ ਦਿਆ। ਦੀਦੀ ਉਹਦਾ ਆ। ਦੀਦੀ ਉਹਨੂੰ ਚਲਾ ਲੈਂਦੇ। ਕੋਈ ਨੀ, ਕੋਈ ਰੁਕ ਜਾ। ਦੀਦੀ ਚਲਾ ਲੈਂਦੇ ਉਹਨੂੰ। ਚਾ ਕਹਿੰਦੀ ਜਾਣ ਕੇ ਨਹੀਂ ਉੱਠਦਾ। ਉਹ ਭਰਾਵਾ, ਉਹ ਦੀਦੀ ਨੇ ਗੁੱਸੇ 'ਚ ਚੱਪਲਾਂ ਵੀ ਸੁੱਟਤੀਆਂ। ਦੀਦੀ ਨੂੰ ਹੁਣ ਚੱਪਲਾਂ ਵੀ ਨਹੀਂ ਚਾਹੀਦੀਆਂ। ਚੱਲ ਦੀਦੀ ਲੈ ਲਾ ਹੁਣ ਤੇਰੀ ਵਾਰੀ। ਦੀਦੀ ਉਹਦੇ ਤੇ ਪੈਰ ਵੀ ਨਹੀਂ ਲੱਗਣ ਦੇ ਥੱਲੇ। ਨਾ ਰਹਿਣ ਦੇ, ਰਹਿਣ ਦੇ, ਰਹਿਣ ਦੇ, ਨਾ ਕਰ। ਚੱਲ ਚਲਾ ਤੂੰ, ਚਲਾ, ਚੱਲ ਚਲਾ, ਚਲਾ। ਕਿੱਦਾਂ ਵਧੀਆ ਚਲਾਉਂਦੇ ਆ ਅੰਮੀ। ਓਏ ਓਏ ਓਏ, ਕੋਈ ਗੱਲ ਨੀ, ਕੁਛ ਨੀ ਆ, ਕੁਛ ਨੀ ਆ, ਕੁਛ ਨੀ ਆ। ਚੱਲ ਫੇਰ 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 ਫੇਰ। ਕੁਛ ਨੀ ਆ, ਕੁਛ ਨੀ ਆ। ਚੱਲ ਆ ਜਾ। ਉਹਨੂੰ ਚੱਲ ਚੱਲ।
ਓਏ ਓਏ, ਚੁੰਡੀਆਂ ਨਹੀਂ ਵੱਢਣੀਆਂ, ਚੁੰਡੀਆਂ ਨਾ ਵੱਢ। ਚੱਲ ਚੱਲ, ਉਹਨੂੰ ਉਹਨੂੰ gurbeer ਤੂੰ ਤੂੰ ਉਹ ਚਲਾ ਲਾ ਹੁਣ ਥੋੜਾ ਜਿਹਾ, ਥੋੜਾ ਜਿਹਾ ਉਹ ਚਲਾ ਲਾ, ਉਹ ਚਲਾ। ਆ ਜਾ ਆ ਜਾ ਆ ਜਾ, ਮੇਰੀ ਗੱਲ ਸੁਣ, ਇੱਧਰ ਤੇ ਆ, ਗੱਲ ਸੁਣ। ਚੱਲ ਆ ਜਾ, ਲੈ ਆ ਲੈ, ਆ ਜਾ ਆ ਜਾ, ਇਹਨੂੰ ਮੈਂ ਲਾਉਣਾ। ਉਹ ਦੀਦੀ ਚੱਲ ਗਈ ਆ, ਨਾਰਾਜ਼ ਹੋ ਗਏ। ਆ ਜਾ, ਤੂੰ ਤਾਂ ਇੱਥੋਂ ਡਿੱਗੀ ਜਾਂਦਾ ਵਾ, ਕਰਨਾ ਤਾਂ ਕੀ ਆ। ਆਹੋ ਹਨਾ, ਡਿੱਗ ਡਿੱਗ ਕੇ ਵੱਡੇ ਹੋਈਦਾ, ਕੋਈ ਗੱਲ ਨਹੀਂ। ਮੀਂਹ ਨਾਲ ਗਰਮੀ ਜਿਹੀ ਨਹੀਂ ਹੋ ਗਈ ਜ਼ਿਆਦਾ? ਚੱਲ ਓਏ, ਇੱਥੇ ਕੰਮ ਖਤਰੇ ਵਾਲਾ ਹੀ ਆ। ਪੈਡਲ ਵੇਖੋ ਤੁਸੀਂ ਮਾਰਦਾ। ਇੱਧਰ ਕਿਤੇ ਲਈ ਜਾਣਾ ਕੰਧ ਵੱਲ। ਕੀ ਕਰੀਏ ਹੁਣ, ਨਹੀਂ ਹਟਦਾ। ਵੇਖਿਆ ਨੀ ਕਿੱਦਾਂ ਹੱਥ ਚਲਾਕੀ ਚੱਲਦੀ। ਦੀਦੀ ਆ ਗਈ ਆ, ਚੱਲ ਦੀਦੀ ਨੂੰ ਚਲਾ ਲੈਂਦੇ ਹੁਣ। ਹੈਂ
ਪਾਪਾ ਦੋ, ਪਾਪਾ ਦੋ, ਪਾਪਾ ਦੋ।
ਕੀ ਬਾਬਾ ਰੁਕ ਜਾਓ, ਚਲਾ ਲੈਂਦੇ ਯਾਰ ਦੀਦੀ ਨੂੰ। ਮੇਰੀ ਗੱਲ ਸੁਣ, ਉਹ ਦੀਦੀ ਫਿਰ ਗੁੱਸਾ ਕਰ ਗਈ ਆ, ਵੇਖ ਲਾ ਫਿਰ ਦੀਦੀ ਗੁੱਸਾ ਕਰਦੀ ਆ। ਉਹ ਤੂੰ ਮੇਰੇ ਉੱਤੇ ਚੜਾਈ ਜਾਂਦਾ ਓਏ।
Bye bye.
Bye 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 bye.
Bye bye.
ਦੀਦੀ ਦੀਦੀ ਨੂੰ ਬੁਲਾਵਾਂ?
ਨਹੀਂ।
ਹੈਂ, ਨਹੀਂ ਕਹਿੰਦਾ ਯਾਰ। ਦੀਦੀ ਦੀਦੀ ਨੂੰ ਚਲਾ ਲੈਂਦੇ ਨਾ ਹੁਣ ਫਿਰ। ਤੂੰ ਚਲਾ ਤੇ ਲਿਆ, ਵਾਧੂ ਚਲਾ ਲਿਆ ਤੂੰ। ਉਹ ਤੇਰਾ ਸਾਈਕਲ ਪਿਆ, ਉਹ ਵੇ। ਚੱਲ ਬਸ ਕਰ, ਉੱਤਰ ਜਾ ਹੁਣ।
ਪਾਪਾ ਆਇਆ।
ਹੈਂ, ਆ ਗਈ ਦੀਦੀ। ਦੀਦੀ ਆ ਜਾ। ਚੱਲ ਉਹਨੂੰ ਚਲਾ ਲੈਂਦੇ ਹੁਣ। ਉੱਤਰ ਜਾ, ਤੈਨੂੰ ਮੈਂ ਕਹਿੰਦਾ ਉਤਰ ਜਾ, ਉਤਰ। ਚੱਲ ਆ ਲੈ। ਆ ਗਈ ਦੀਦੀ, ਆ ਗਈ ਦੀਦੀ, ਆ ਗਈ ਦੀਦੀ, ਆ ਗਈ।
ਦੀਦੀ ਅੱਖਾਂ ਜਿਹੀਆਂ ਪੁੱਠੀਆਂ ਕਰਦੀਆਂ ਹੁਣ। ਓ ਆਪੇ ਦੇਤਾ, ਵਾਓ, ਆਪੇ ਹੀ। ਦੀਦੀ ਨੂੰ ਸੌਰੀ ਬੋਲਤਾ, ਸੌਰੀ ਬੋਲ ਪਹਿਲਾਂ ਦੀਦੀ ਨੂੰ। ਸੌਰੀ ਚੰਗੀ ਤਰ੍ਹਾਂ ਬੋਲ। ਦੀਦੀ ਮੰਮਾ ਨੂੰ ਸ਼ਿਕਾਇਤ ਲਾ ਕੇ ਆਈ ਆ। ਦੀਦੀ ਮੰਮਾ ਨੂੰ ਸ਼ਿਕਾਇਤ ਲਾ ਕੇ ਆਈ। ਪਵਾਈਏ ਲੜਾਈ ਇਹਨਾਂ ਦੀ, ਸਾਡੀ ਲੜਾਈ ਕਰਾਈਏ।
ਨਹੀਂ।
ਇਹਦੇ ਬਾਰੇ ਕੁਝ ਕਹਿਣਾ ਚਾਹੁੰਦੀ ਤੂੰ?
ਕਿਹਦੇ ਪਾ?
ਇਹ ਤੈਨੂੰ ਸਾਈਕਲ ਨਹੀਂ ਚਲਾਉਣ ਦਿੰਦਾ, ਇਹ ਤੇਰਾ ਸਾਈਕਲ ਆ ਤੇ ਉਹਦਾ ਉਹਦਾ ਆਪਣਾ ਵਾ। ਮੇਰੀ ਗੱਲ ਸੁਣ, ਤੇਰਾ ਸਾਈਕਲ ਕਿਹੜਾ ਵਾ? ਕਿਹੜਾ ਸਾਈਕਲ ਆ ਤੇਰਾ? ਇਹ ਆ ਤਾਂ ਫਿਰ ਉਹ ਕਾਹਤੋਂ ਚਲਾਉਣਾ ਤੂੰ? ਹਾਂ, ਦੱਸ ਹੁਣ।
ਆਪਾਂ ਬਾਈਕ ਮੋੜ ਦੋ।
ਤੂੰ ਬੜੇ ਸਟੰਟ ਮਾਰਦਾ ਨਾ। ਮੰਮੀ ਉੱਤੇ ਬੈਠੇ ਝੱਲ ਮਾਰਨ ਦੇ ਆ। ਮੀਂਹ ਤੇ ਹਟ ਗਿਆ ਪਰ ਗਰਮੀ ਬੜੀ ਲੱਗਣ ਦੀ ਹੁਣ, ਹਨਾ ਮੰਮੀ? ਪਸੀਨਾ ਹੀ ਬੜਾ ਆਈ ਜਾਂਦਾ ਮੈਨੂੰ ਤੇ ਆਪ ਬੜਾ ਪਸੀਨਾ ਆਇਆ। ਹੂੰ ਕਿਵੇਂ ਲੱਗੀ ਇਹਨਾਂ ਦੀ ਲੜਾਈ ਫਿਰ? ਰੌਣਕ ਲਾਈ ਕਿ ਨਹੀਂ ਪੂਰੀ?
ਦੁਬਾਰਾ ਨਹੀਂ, ਦੋ ਮਿੰਟ ਬਾਅਦ ਫੇਰ ਆਵਾਂਗੇ ਇੱਥੇ।
ਚੰਗੀਆਂ ਕਿ
ਤਾਂ ਛੇਤੀ ਬੜਾ ਸਾਈਕਲ ਤੇ
ਕਿੱਥੇ ਆਉਣਾ ਤੁਸੀਂ ਦੋ ਮਿੰਟ ਬਾਅਦ?
ਇੱਥੇ ਜਿੱਥੇ ਆਪਾਂ ਹੁਣ ਆਏ ਹਾਂ,
ਇੱਥੇ ਕੀ ਕਰਨ ਆਉਣਾ ਤੁਸੀਂ?
ਇੱਥੇ ਕੁਛ ਆਪਾਂ ਦੇਖਣਾ ਹੈ।
ਇੱਥੇ ਦੇਖਣਾ ਤੁਸੀਂ ਉਹ ਆਏ ਨਾ ਮਹੱਲੇ ਪਰ ਬੱਚਾ।
ਨਹੀਂ ਨਹੀਂ, ਜਦੋਂ ਵੀ ਇੱਥੇ ਡਿੱਗਾ ਸੀ ਨਾ ਇੱਥੇ,
ਹੂੰ ਕਿੱਥੇ ਡਿੱਗਿਆ? ਹਾਂ ਡਿੱਗਿਆ ਸੀ।
ਤੇ ਮੈਂ ਮੈਂ ਵੀਡੀਓ ਵੇਖਿਆ ਸੀ, ਜਿਹੜਾ ਬੱਚਾ ਇੱਕ ਡਿੱਗ ਜਾਂਦਾ ਨਾ ਥੱਲੇ ਹਨਾ, ਉਹ ਫਿਰ ਜਗ੍ਹਾ ਤੇ ਫੇਰ ਆਈਦਾ ਆ ਇੱਕ ਮਿੰਟ ਬਾਅਦ, ਫੇਰ ਦੋ ਮਿੰਟ ਬਾਅਦ ਆਈਦਾ ਆ, ਫੇਰ ਜਾਈਦਾ, ਫੇਰ ਤਿੰਨ ਮਿੰਟ ਬਾਅਦ ਆਈਦਾ ਇੱਥੇ।
ਹੂੰ ਪਹਿਲਾਂ ਇੱਕ ਮਿੰਟ ਬਾਅਦ ਆਈ, ਫਿਰ ਦੋ ਮਿੰਟ ਬਾਅਦ ਆਈ, ਫਿਰ ਤਿੰਨ ਮਿੰਟ ਬਾਅਦ।
ਹਾਂਜੀ।
ਇਦਾਂ ਤਾਂ ਫਿਰ ਟਾਈਮ ਇੱਥੇ ਹੀ ਲੱਗ ਜਾਣਾ ਸਾਰਾ।
ਨਹੀਂ, ਤੇ ਬਾਅਦ 'ਚ- ਬਾਅਦ 'ਚ ਆਪਾਂ ਇੱਥੇ ਨਾ
ਹੂੰ ਹੂੰ
ਪਤਾ ਦੇਖਣਾ
ਬਾਬਾ ਵੀ ਬਾਹਰ ਇੱਥੇ ਮੱਥਾ ਟੇਕਣ ਆਇਆ ਕਰਨਾ ਆ। ਉੱਥੇ ਜਗ੍ਹਾ ਬਣਨੀ ਆ ਨਾ ਗਾੜੀ
ਬਾਬਾ
ਇਹਨੂੰ।
ਜੀ। ਮੰਮੀ
ਚੱਲ ਓਏ ਉਹਦੇ ਮਗਰ ਬਹਿ,
ਨਹੀਂ ਯਾਰ, ਤਾਂ ਜਗ੍ਹਾ ਹੀ ਨਹੀਂ ਹੈਗੀ, ਜਗ੍ਹਾ ਹੀ ਨਹੀਂ।
ਦੀਦੀ ਦੇ ਮਗਰ ਬਹਿ। ਜਗ੍ਹਾ ਬਣਾ ਲੈਂਦੇ ਆ, ਉੱਥੇ ਬਹਿ ਜੂਗਾ ਉਹ ਮਗਰ ਜਿਹਦੇ ਬੋਤਲ ਰੱਖੀ ਦੀ।
ਮੈਂ ਤਾਂ ਬ੍ਰੇਕ ਲੱਗ ਗਿਆ। ਮੈਂ ਹੁਣ ਗੁਰਬੇ ਫੇਰ ਸਾਈਕਲ ਨੂੰ ਆ ਗਿਆ, ਉੱਥੇ ਜਾਣਾ। ਮੈਂ ਜਾ ਕੇ ਮੱਥਾ ਟੇਕਾਂ।
ਚਲੋ ਤੁਸੀਂ ਮੱਥਾ ਟੇਕ ਹੀ ਆਓ ਪਹਿਲਾਂ।
ਨਹੀਂ, ਦੋ ਮਿੰਟ ਹੋ ਲੈਣ ਦੋ।
ਜਿੱਥੇ ਡਿੱਗਾ ਉੱਥੇ ਮੱਥਾ ਟੇਕਣ ਜਾਣਾ ਮੈਂ।
ਨਹੀਂ, ਉੱਥੇ ਮੈਂ ਮੱਥਾ ਟੇਕਣ ਥੋੜੀ ਗਿਆ।
ਹਾਂ ਹਾਂ,
ਮੈਂ ਮੱਥਾ ਟੇਕਣ ਥੋੜੀ ਨਾ ਜਾਣਾ।
ਕੀ ਕਰਨ ਜਾਣਾ?
ਮੈਂ ਮੱਥਾ ਟੇਕਣ ਜਾਣਾ।
ਮੱਥਾ ਥੁੱਕਣ? ਕੋਈ ਨਹੀਂ ਤੇਰਾ। ਤੈਨੂੰ ਕਿਉਂ ਆਉਂਦਿਆ ਓਏ? ਤੇਰੇ ਚ ਕੀ ਆ ਗਿਆ? ਓਏ ਮੇਰੇ ਗੰਦਿਆਂ ਚੁੰਡੀਆਂ ਹੀ ਵੱਢਣ।
ਹਾਂ,
ਸਮੋਸੇ ਮੇਰੇ ਲਈ ਵੀ ਲੈ ਆਇਓ। ਸਮੋਸੇ ਲੈਣ ਗਏ ਆ। ਆਹ ਵੇਖੋ ਗੁੱਡੀਆਂ ਉੱਡਣ ਦੀਆਂ। ਇੱਕ, ਦੋ ਤੇ ਇੱਕ ਹੋਰ ਉੱਪਰ, ਉਹ ਤਿੰਨ।
ਆਈ ਤੋਂ ਹਾਂ ਪਾਰਟੀ। ਹਾਂ, ਪਾਰਟੀ ਜਾਏ। ਸਾਰਾ ਕੁਝ ਹੈ। ਹਾਂ, ਹੈ ਨਾ? ਹਾਂ। ਨਹੀਂ ਤੇ ਹੂੰ
ਓਏ ਕੀ ਬੋਲੀ ਜਾਂਦੇ ਆ? ਉੱਚੀ ਗੱਲ ਕਰੋ ਤੈਨੂੰ ਮੈਂ ਕਹਿੰਦਾ।
ਕੇਕ ਵੀ ਹੈਗਾ ਆ, ਕੇਕ।
ਕਿਹੜਾ ਕੇਕ ਓਏ?
ਕੇਕ ਪਾਰਟੀ ਰੱਖੀ ਘਰੇ। ਪਾਰਟੀ ਪਾਰਟੀ ਹਾਂ, Good morning sir.
ਰਾਤੀ ਪਾਰਟੀ ਰੱਖੀ ਆ? ਕਾਹਦੀ ਪਾਰਟੀ ਰਾਤੀ ਆ? ਇਹ ਡਿੱਗਾ ਸੀ, ਉਹਦੀ ਪਾਰਟੀ ਤੇ ਨਹੀਂ ਹੋਣ ਲੱਗੀ। ਤੁਰਦਾ ਤੇ ਵੇ ਡਮਰੂ ਜਿਹਾ। gurbeer ਚੱਲ ਚਲਾ ਲਾ ਹੁਣ ਤੂੰ ਦੀਦੀ ਦਾ ਸਾਈਕਲ। ਕਹਿੰਦੀ ਨਹੀਂ gurbeer। gurbeer ਚਲਾ ਲਾ ਹੁਣ ਦੀਦੀ ਦਾ ਸਾਈਕਲ। gurbeer, gurbeer ਦੀ gurbeer ਦੀਦੀ ਦਾ ਸਾਈਕਲ ਚਲਾ ਲਾ। ਹੈਂ? ਨਹੀਂ ਕਹਿੰਦਾ। ਹੁਣ ਕੀ ਹੋਇਆ? ਉਹ ਦੀਦੀ ਦਾ ਸਾਈਕਲ ਚਲਾ ਲਾ। ਹੈਂ? ਇਹ ਤਾਂ ਕਿੱਥੇ ਸਮਝ ਆ ਗਈ ਇਹਨੂੰ ਇੰਨੀ। ਇਹ ਕਾਹਦੀਆਂ ਟੌਫੀਆਂ?
ਨੂਲਾ ਟੂਟੀਦਾ ਟੂਟੀਦਾ
ਕਿਹੜੀ ਟੂਟੀ ਤਾਂ ਓਏ?
ਟੂਟੀਦਾ
ਟੁੱਟੀ ਬਾਂਹ? ਕੀ ਕਹਿਣ?
ਕੇਕ ਦੋ।
ਹਾਂ, ਕੀ ਕਹੀ ਜਾਨਾ?
ਪਾਪਾ, ਆਲੇ ਟੋਫੀ ਲਓ ਸਰ।
ਕਿਹੜੀ ਟੌਫੀ ਆ? ਇਹ ਕਿੱਦਾਂ ਦੀ ਟੌਫੀ ਓਏ?
ਆਲੇ ਮੈਂ ਟੋਫੀ ਲਿਓ।
ਟੌਫੀ ਲਿਓ।
ਤੂੰ ਨੀ ਟੌਫੀ ਲੈ ਕੇ ਆਇਆ ਮੇਰੇ ਲਈ?
ਆ ਜਾ ਕੋਈ ਟੌਫੀ ਵੰਡਣ ਚੱਲੀਏ।
ਕਿੱਥੇ ਆ ਟੌਫੀ?
ਪਾਪ
Thank you.
ਟੋਵਾ ਆ ਜਾ, ਆ ਜਾ ਮੰਮਾ ਦੋ।
ਮੰਮੀ ਨੂੰ ਵੀ ਦੇ ਦੋ।
ਮੰਮਾ ਦੋ।
ਮੰਮੀ ਦੋ।
ਮੰਮਾ ਦੋ।
ਮੰਮੀ ਜੋ ਇਧਰ ਇਧਰ ਮੰਮੀ ਮੰਮੀ ਦਾ ਹੱਥ ਤੇ ਇਧਰ ਆ। ਲਓ ਜੀ, ਅੱਜ Jasleen ਦਾ ਬਰਥਡੇ ਆ। ਬਰਥਡੇ ਤਾਂ ਹੈਗਾ ਨਹੀਂ ਇਹਦਾ, ਫਰਵਰੀ ਚ ਹੁੰਦਾ। ਕਹਿੰਦੀ ਮੇਰਾ ਬਰਥਡੇ ਆ ਤੇ ਉਹਦੀ ਟੌਫੀਆਂ ਵੰਡਾਂਗੀ ਮੈਂ।
ਆ ਜਾ।
ਸੁੱਟਣੀਆਂ ਵਾ? ਹਾਂ।
ਆ ਮੈਮ ਨੂੰ ਵੰਡਣ ਚੱਲੀਏ।
ਲਓ ਜੀ, ਕਿਤੇ ਕਿਤੇ ਪਿਆਰ ਵੀ ਵੇਖਣ ਨੂੰ ਮਿਲਦਾ ਇਹਨਾਂ ਦਾ।
ਉਹ ਮੈਮ।
ਬੜਾ ਲੜਦੇ, ਬਹੁਤ ਲੜਦੇ। ਮੈਂ ਇਹਨਾਂ ਨੂੰ ਛਡਾਈਦਾ। ਵਾਲ ਜਦੋਂ ਵਾਲ ਫੜਦੇ ਨਾ ਇੱਕ ਦੂਜੇ ਦੇ, ਫੇਰ ਤੇ ਬਸ ਜਿਹੜਾ ਛਡਾਵੇ ਉਹ ਵੀ ਗਿਆ ਫਿਰ, ਉਹਦੇ ਵੀ ਫੜ ਲੈਂਦੇ ਵਾਲ। ਲੈ ਛਿੜ ਪਈ।
ਆ ਜਾ ਯਾਰ, ਅੱਜ ਪਾਰਟੀ।
ਕੀ ਚਾਹੀਦਾ ਇਹਨੂੰ?
ਪਾਪੜ।
ਚਲੋ ਠੀਕ ਆ ਜੀ, ਅੱਜ ਦਾ vlog ਆਪਾਂ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਅਗਲੇ vlog ਤੱਕ ਤੱਕ ਸਾਰੇ ਸਤਿ ਸ਼੍ਰੀ ਅਕਾਲ, good bye, okay bye
Okay, bye bye.
bye bye.
ਉਹਨਾਂ ਉਹਨਾਂ ਦੀ ਦੁਕਾਨ ਤੇ ਜਾ ਕੇ ਆ ਜਾ, ਆ ਜਾ।
ਫੋਨ ਲਾਇਆ ਕੰਨ ਨੂੰ, ਪਾਪਾ ਬਣਿਆ। ਫੋਨ ਆ ਗਿਆ, ਫੋਨ ਆ ਗਿਆ, ਫੋਨ ਆ ਗਿਆ, ਫੋਨ ਆਇਆ।
ਇਹ ਪਿੱਛੇ ਨਹੀਂ ਉੱਥੇ ਆ ਕੇ ਫਿਰਨੇ ਆ ਥੋੜੀ ਦੇਰ। ਆ ਜਾ। Bye.
Okay bye,
ਆ ਫੜ ਕਵਰ ਦੇ। ਹੁਣ ਨਾ ਨਹੀਂ ਖੇਡਣਾ, ਪਾਪਾ ਲਿਓ। ਆਪੇ ਆਪੇ ਦੇ ਦੇ।
thank you.
ਚੱਲ ਥੋੜੀ ਦੇਰ ਬਹਿ ਜਾਂਦੀ, ਤਾਂ ਦੁੱਖ ਹੁੰਦਾ ਬਹੁਤ।
ਲੱਤਾਂ ਦੁਖਣ ਲੱਗ ਪਈਆਂ? ਤੁਸੀਂ ਤੇ ਸਾਈਕਲ ਤੇ ਹੈਗੇ, ਸਾਈਕਲ ਤੇ।
ਨਹੀਂ, ਉਹ ਸਾਈਕਲ ਏਦਾਂ ਪੈਡਲ ਮਾਰ।
ਅੱਛਾ ਅੱਛਾ,
ਕभी ਤਾਂ ਏਦਾਂ ਕਰਦੇ ਕਰਦੇ
ਕੀ ਪੱਚਾ ਲਾ ਦਈਏ,
ਨਹੀਂ ਕभी ਚੱਪਲ ਨਹੀਂ।
ਪੱਚਾ ਲਾ ਕੇ ਉੱਤੇ ਪਾਊਗਾ ਨਾ। ਉਹ ਬਹਿ ਗਏ ਤਾਂ ਪਕੌੜੇ ਆਉਣ ਲੱਗੇ ਤੁਹਾਡੇ।
ਵੀ ਬਹੁਤ ਟਾਈਮ ਵੀ ਬਹੁਤ ਟਾਈਮ ਹੋ ਗਿਆ, ਚਲੋ ਚਲੀਏ ਘਰੇ। ਤਾਂ ਵੀ ਥੋੜੇ ਰਹਿ ਗਏ।
ਹਾਏ ਤਾਂ ਬੈਠੇ ਹੀ ਆ, ਤਾਂ ਹੁਣੇ ਟਾਈਮ ਇੰਨਾ ਹੋ ਗਿਆ। ਝੂਠ ਬੋਲਦੀ ਤੈਨੂੰ ਦੀਦੀ।
ਹੁਣ ਤੱਕ ਘਰ ਆਉਣ ਵਾਲਾ ਅੱਡਾ, ਹਜੇ ਤਾਂ ਬਹੁਤ ਟਾਈਮ ਲੱਗ ਜਾਣਾ।
ਅੱਛਾ, ਆ ਦੀਦੀ ਤੈਨੂੰ ਝੂਠ ਬੋਲੀ ਜਾਂਦੀ ਆ।